ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਭਗਤ ਧੰਨਾ ਜੀ ਦਾ ਜਨਮ ਦਿਹਾੜਾ ਹੈ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਾਤਸ਼ਾਹ ਨੇ ਦਰਜ ਕੀਤੀ ਹੈ। ਪਹਿਲੀ ਗੱਲ ਇਹ ਹੈ ਕਿ ਜਿਸ ਵੇਲੇ ਅਸੀਂ ਭਗਤ ਧੰਨਾ ਜੀ ਦੇ ਬਾਰੇ ਘੜੀਆਂ ਗਈਆਂ ਮਨ ਘੜਤ ਕਹਾਣੀਆਂ ਨੂੰ ਸੁਣਦੇ ਹਾਂ ਕਿ ਭਗਤ ਧੰਨਾ ਜੀ ਨੇ ਪੱਥਰ ਦੇ ਵਿੱਚੋਂ ਰੱਬ ਪ੍ਰਾਪਤ ਕੀਤਾ ਹੈ। ਗੁਰਮਤਿ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਇੱਦਾਂ ਦੀ ਕੋਈ ਵੀ ਬਾਣੀ ਦਰਜ ਨਹੀਂ ਕੀਤੀ ਗਈ ਜੋ ਵਿਰੋਧਾਭਾਸ ਸਾਡੇ ਸਾਹਮਣੇ ਰੱਖਦੀ ਹੋਵੇ, ਕਿਉਂਕਿ ਭਗਤ ਧੰਨਾ ਜੀ ਦੇ ਤਿੰਨ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਦੋ ਸ਼ਬਦ ਆਸਾ ਰਾਗ ਦੇ ਵਿੱਚ ਹਨ, ਇੱਕ ਸ਼ਬਦ ਧਨਾਸਰੀ ਰਾਗ ਦੇ ਵਿੱਚ ਹੈ। ਤੇ ਇੱਕ ਪੌੜੀ ਜਿਹੜੀ ਹੈ ਭਾਈ ਗੁਰਦਾਸ ਜੀ ਦੀ, 10ਵੀਂ ਵਾਰ ਦੀ 13ਵੀਂ ਪੌੜੀ ਜਿਹੜੀ ਸੁਣਾ ਦਿੱਤੀ ਜਾਂਦੀ ਹੈ ਕਿ ਉਹਦੇ ਵਿੱਚ ਇਦਾਂ ਲੱਗਦਾ ਕਿ ਸੱਚਮੁੱਚ ਹੀ ਭਗਤ ਧੰਨਾ ਜੀ ਪੱਥਰ ਪੂਜਕ ਸਨ। ਪਹਿਲਾਂ ਮੈਂ ਗੱਲ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਸਿਧਾਂਤ ਹੈ ਪੱਥਰ ਪੂਜਾ ਵਾਸਤੇ, ਬਾਣੀ ਦੇ ਵਿੱਚ ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਆਖਦੇ ਹਨ, ਏਕੈ ਪਾਥਰ ਕੀਚੇ ਭਾਉ, ਦੂਜੇ ਪਾਥਰ ਧਰੀਏ ਪਾਉ। ਹੁਣ ਇੱਕ ਪੱਥਰ ਨੂੰ ਸ਼ਿੰਗਾਰ ਕੇ ਰੱਖ ਦਿੱਤਾ ਗਿਆ, ਉਹਦੀ ਪੂਜਾ ਕੀਤੀ ਜਾਂਦੀ ਹੈ। ਇੱਕ ਪੱਥਰ ਤੇ ਆਪਾਂ ਪੈਰ ਰੱਖ ਕੇ ਨਿਕਲ ਜਾਂਦੇ ਹਾਂ। ਏਕੇ ਪਾਥਰ ਕੀਚੇ ਭਾਉ, ਦੂਜੇ ਪਾਥਰ ਧਰੀਏ ਪਾਉ। ਜੇ ਉਹ ਦਿਓ ਤਾਂ ਉਹ ਵੀ ਦੇਵਾ। ਕਹਿੰਦੇ ਜੇ ਇੱਕ ਪੱਥਰ ਮੰਦਰ ਵਿੱਚ ਪਿਆ ਹੋਇਆ ਰੱਬ ਹੋ ਸਕਦਾ ਹੈ, ਤੇ ਉਹ ਪੱਥਰ ਕੀ ਹੈ? ਜੇ ਉਹ ਦਿਓ ਤਾਂ ਉਹ ਵੀ ਦੇਵਾ, ਕਹੇ ਨਾਮਦੇਉ ਹਮ ਹਰ ਕੀ ਸੇਵਾ। ਕਹਿੰਦੇ ਮੈਂ ਤਾਂ ਪ੍ਰਮਾਤਮਾ ਦੀ ਭਗਤੀ ਕਰਦਾ।
ਫਿਰ ਬਾਣੀ ਦੇ ਵਿੱਚ ਪ੍ਰਮਾਣ ਹੈ, ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈ ਜਾਏ। ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਈ ਸੇਵ। ਬਹੁਤ ਪ੍ਰਮਾਣ ਬਾਣੀ ਦੇ ਵਿੱਚ। ਇੱਕ ਨਿਰੰਕਾਰ ਦੀ ਆਰਾਧਨਾ ਕਰਨਾ, ਇੱਕ ਨਿਰੰਕਾਰ ਦੀ ਪੂਜਾ ਕਰਨ ਦਾ ਸਿਧਾਂਤ ਜਿਹੜਾ ਹੈ, ਉਹ ਸਤਿਗੁਰਾਂ ਨੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤਾ ਹੈ। ਭਗਤ ਜੀ ਦੇ ਜਿਹੜੇ ਸ਼ਬਦ ਹੈ, ਮੈਂ ਪਹਿਲਾਂ ਆਪ ਜੀ ਨੂੰ ਇਹ ਵਾਰ ਸੁਣਾ ਰਿਹਾ ਜਿਹਦੇ ਵਿੱਚ ਝਲਕ ਪੈਂਦੀ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਕੋਈ ਉਦਾਹਰਨ ਨਹੀਂ ਹੈ। ਗੁਰਬਾਣੀ ਵਿੱਚ ਇਹ ਲਿਖਿਆ, ਧੰਨੇ ਬਾਲ ਬੁੱਧ ਪਾਇਆ। ਇੱਥੇ ਵਿੱਚ ਵੀ ਉਦਾਹਰਨ ਦਿੱਤੀ ਹੈ, ਭਾਉ ਭੋਲਾ ਭਾਉ ਗੋਬਿੰਦ ਮਿਲਾਵੈ। ਜਦੋਂ ਵੀ ਅਸੀਂ ਗੁਰਬਾਣੀ ਦੇ ਅਰਥ ਭਾਵ ਨੂੰ ਸਮਝਣਾ ਹੈ, ਵੈਸੇ ਸਾਡੀ ਮਰਿਆਦਾ ਹੈ ਕਿ ਅਸੀਂ ਜਦੋਂ ਸ਼ਬਦ ਪੜ੍ਹਦੇ ਸੁਣਦੇ ਹਾਂ, ਜਦੋਂ ਰਹਾਉ ਦੀ ਤੁਕ ਨੂੰ ਮੁੱਖ ਰੱਖਿਆ ਜਾਂਦਾ ਹੈ ਤੇ ਬਾਕੀ ਸ਼ਬਦ ਦੀ ਆਪਣੇ ਆਪ ਸਾਨੂੰ ਸੁਖੇਲੇ ਢੰਗ ਦੇ ਨਾਲ ਸਮਝ ਆ ਜਾਂਦੀ ਹੈ। ਇਸੇ ਤਰ੍ਹਾਂ ਪੌੜੀਆਂ ਦੇ ਵਿੱਚ ਇਹ ਵਿਧਾਨ ਹੈ ਕਿ ਪੌੜੀ ਦੀ ਜਿਹੜੀ ਆਖਰੀ ਲਾਈਨ ਆ, ਉਹ ਸਾਰੀ ਪੌੜੀ ਦਾ ਕੇਂਦਰੀ ਭਾਵ ਹੈ। ਜੇ ਉਹਨੂੰ ਗਾਇਆ ਜਾਏ ਤੇ ਬਾਕੀ ਸ਼ਬਦ ਆਪਣੇ ਆਪ ਉਹਦਾ ਸਮਝ ਲੱਗ ਜਾਂਦਾ। ਉਦਾਹਰਨ ਭਾਈ ਗੁਰਦਾਸ ਜੀ ਦੇ ਰਹੇ ਵੀ ਜੋ ਪ੍ਰਚਲਿਤ ਲੋਕਾਂ ਨੇ ਕਰ ਦਿੱਤੀ, ਪਰ ਉਹਦਾ ਅਰਥ ਕੀ ਬਣਦਾ ਹੈ? ਆਪ ਜੀ ਜਰਾ ਸਰਵਣ ਕਰਿਓ। ਬਾਹਮਣ ਪੂਜੇ ਦੇਵਤੇ ਧਾਨਾ ਗਊ ਚਰਾਵਣ ਆਵੈ, ਧੰਨੇ ਡਿਠਾ ਚਲਤ ਇਹ ਪੁੱਛੇ ਬਾਹਮਣ ਆਖ ਸੁਣਾਵੇ। ਠਾਕੁਰ ਕੀ ਸੇਵਾ ਕਰੇ ਜੋ ਇੱਛੈ ਸੋਈ ਫਲ ਪਾਵੈ। ਧੰਨਾ ਕਰਦਾ ਜੋਦੜੀ ਮੈਂ ਵੀ ਦੇ ਇੱਕ ਜੇ ਤੁਧ ਭਾਵੈ। ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛਡਾਵੇ। ਠਾਕੁਰ ਨੂੰ ਨਿਵਾਲ ਕੈ ਸ਼ਾਹ ਰੋਟੀ ਲੈ ਭੋਗ ਚੜਾਵੈ। ਹੱਥ ਜੋੜ ਮਿੰਨਤਾਂ ਕਰੇ ਪੈਰੀ ਪੈ ਪੈ ਬਹੁਤ ਮਨਾਵੇ। ਹਉ ਵੀ ਮੂੰਹ ਨਾ ਜੁਠਾਲਸਾਂ ਤੂੰ ਰੁੱਠਾ ਮੈਂ ਕਹਿ ਨਾ ਸੁਖਾਵੇ। ਗੁਸਾਈ ਪ੍ਰਤੱਖ ਹੋਏ ਰੋਟੀ ਖਾਏ ਸ਼ਹਿ ਮੂੰਹ ਲਾਵੈ। ਭੋਲਾ ਭਾਉ ਗੋਬਿੰਦ ਮਿਲਾਵੇ। ਰੱਬ ਮਿਲਦਾ ਭੋਲੇ ਭਾਉ ਦੇ ਨਾਲ। ਕਬੀਰ ਸਾਹਿਬ ਦਾ ਵੀ ਸ਼ਬਦ ਆ, ਭੋਲੇ ਭਾਏ ਮਿਲੇ ਰਘੁਰਾਇਆ।
ਕਿਉਂਕਿ ਇੱਕ ਹੁੰਦੀ ਅਗਿਆਨਤਾ। ਹੁਣ ਕਹਿੰਦੇ ਲੋਕ ਵੀ ਸਾਡੀ ਤਾਂ ਸ਼ਰਧਾ ਹੈ, ਸਾਡੀ ਸ਼ਰਧਾ ਹੈ। ਹੁਣ ਮੇਰੀ ਸ਼ਰਧਾ ਹੈ ਕਿ ਮੈਂ ਜਿਸ ਤਰ੍ਹਾਂ ਆਪਣੇ ਦੇਸ਼ ਦਾ ਕਾਨੂੰਨ ਹੈ ਵੀ ਸੜਕ ਦੇ ਖੱਬੇ ਪਾਸੇ ਚੱਲਣਾ ਹੈ, ਮੇਰੀ ਸ਼ਰਧਾ ਕਿ ਮੈਂ ਸੱਜੇ ਪਾਸੇ ਚੱਲਣਾ ਕਾਰ ਲੈ ਕੇ, ਤੇ ਕਿਤੇ ਪਹੁੰਚ ਜਾਵਾਂਗੇ ਆਪਾਂ? ਐਕਸੀਡੈਂਟ ਹੀ ਹੋਣਾ ਨਾ। ਇਹਨੂੰ ਕਹਿੰਦੇ ਅੰਨ੍ਹੀ ਸ਼ਰਧਾ, ਅਗਿਆਨਤਾ। ਇੱਕ ਹੁੰਦਾ ਭੋਲਾ ਭਾਵ, ਜਿਹਨੂੰ ਸਤਿਗੁਰੂ ਕਹਿੰਦੇ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਉਹ ਅਕਾਲ ਪੁਰਖ ਪਰਮੇਸ਼ਰ ਜਿਹੜਾ ਹੈ ਬਖਸ਼ਿਸ਼ ਕਰਦਾ ਹੈ, ਰਹਿਮਤ ਕਰਦਾ ਹੈ। ਤੇ ਸਤਿਗੁਰੂ ਕਹਿੰਦੇ ਭਾਈ ਉਹ ਲੋਕ ਜਿਨ੍ਹਾਂ ਨੇ ਕਹਾਣੀਆਂ ਘੜ ਦਿੱਤੀਆਂ। ਹੁਣ ਸੁਣੋ ਤੁਸੀਂ, ਕਹਿੰਦੇ ਬਾਹਮਣ ਪੂਜੇ ਦੇਵਤੇ ਧੰਨਾ ਗਊ ਚਰਾਵਣ ਆਵੈ। ਇੱਕ ਦਿਨ ਕੀ ਹੋਇਆ, ਬ੍ਰਾਹਮਣ ਜਿਹੜਾ ਸੀ ਦੇਵਤਿਆਂ ਨੂੰ ਪੂਜ ਰਿਹਾ ਤੇ ਧੰਨਾ ਤਾਂ ਆਪਣੇ ਖੇਤਾਂ 'ਚ ਕੰਮ ਕਰਦਾ ਹੈ। ਧੰਨਾ ਕੀ ਦੇਖਦਾ ਵੀ ਇਹ ਕੀ ਕਰੀ ਜਾਂਦਾ। ਧੰਨੇ ਡਿਠਾ ਚਲਤ ਇਹ ਪੁੱਛੇ ਬਾਹਮਣ ਆਖ ਸੁਣਾਵੇ। ਤੇ ਬਾਹਮਣ ਨੇ ਆਖਿਆ, ਕਹਿੰਦੇ ਠਾਕੁਰ ਕੀ ਸੇਵਾ ਕਰੇ ਜੋ ਇੱਛੇ ਸੋਈ ਫਲ ਪਾਵੇ। ਹੁਣ ਭਗਤ ਧੰਨਾ ਜੀ ਕੀ ਕਹਿ ਰਹੇ, ਕਹਿੰਦੇ ਧੰਨਾ ਕਰਦਾ ਜੋਦੜੀ ਮੈਂ ਵੀ ਦੇ ਇੱਕ ਜੇ ਤੁਧ ਭਾਵੇ। ਮੈਨੂੰ ਇੱਕ ਪਰਮਾਤਮਾ ਦੀ ਵਿਚਾਰ ਦੇ, ਜੇ ਤੈਨੂੰ ਚੰਗਾ ਲੱਗਦਾ ਨਾ, ਕਿਉਂਕਿ ਬ੍ਰਾਹਮਣ ਨੂੰ ਤਾਂ ਚੰਗਾ ਹੀ ਨਹੀਂ ਲੱਗਦਾ। ਬ੍ਰਾਹਮਣ ਨੂੰ ਤਾਂ ਪੱਥਰ ਚੰਗੇ ਲੱਗਦੇ ਆ, ਬ੍ਰਾਹਮਣ ਨੂੰ ਤਾਂ ਲੋਕਾਂ ਨੂੰ ਭਰਮਾਂ ਦੇ ਵਿੱਚ ਪਾਉਣਾ ਚੰਗਾ ਲੱਗਦਾ ਹੈ। ਜੇ ਤੈਨੂੰ ਚੰਗਾ ਲੱਗਦਾ ਨਾ ਤੇ ਮੈਨੂੰ ਇੱਕ ਦੀ ਵਿਚਾਰ ਦੱਸ ਦੇ। ਧੰਨਾ ਕਰਦਾ ਜੋਦੜੀ ਮੈਂ ਵੀ ਦੇ ਇੱਕ ਜੇ ਤੁਧ ਭਾਵੈ। ਜੇ ਹੁਣ ਪੱਥਰ ਦੀ ਗੱਲ ਹੁੰਦੀ ਨਾ ਸਾਧ ਸੰਗਤ ਜੀ, ਪੱਥਰ ਤਾਂ ਧੰਨੇ ਨੂੰ ਬਥੇਰੇ ਮਿਲਦੇ ਸੀ, ਖੇਤਾਂ ਦੇ ਵਿੱਚ ਵੀ ਮਿਲ ਜਾਂਦੇ ਆ। ਜਦੋਂ ਹਲ ਵਾਹੁੰਦੇ ਆ ਨਾ, ਪੱਥਰ ਪੁੱਥਰ ਤਾਂ ਥੱਲੇ ਵੀ ਨਿਕਲ ਜਾਂਦੇ, ਉਸ ਤੋਂ ਵਧੀਆ ਵਧੀਆ ਮਿਲ ਜਾਣੇ ਸੀ। ਉਹਨੇ ਕੀ ਕੀਤਾ, ਉਹ ਹੁਣ ਗੱਲ ਕਰ ਰਹੇ ਇੱਕ ਵਿਚਾਰ ਦੀ ਗੱਲ ਕਰ ਰਹੇ ਆ। ਜਿੱਦਾਂ ਗੁਰੂ ਨਾਨਕ ਸਾਹਿਬ ਜੀ ਓਂਕਾਰੇਸ਼ਵਰ ਆਏ, ਪੰਡਤ ਉੱਥੇ 40 ਸਾਲ ਤੋਂ ਸੀ, ਜਿਹਦਾ ਨਾਮ ਸੀ ਚਤਰਦਾਸ। ਗਿਆਨੀ ਜਗਤਾਰ ਸਿੰਘ ਜਾਚਕ ਨੇ ਕਿਤਾਬ ਲਿਖੀ ਹੈ ਇੱਕ ਓੰਕਾਰ, ਉਹਦੇ ਵਿੱਚ ਜ਼ਿਕਰ ਕੀਤਾ। ਕਹਿੰਦੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇਖ ਰਹੇ ਆ, ਜਿਹੜਾ ਮੰਦਰ ਹੈ ਠੀਕ ਹੈ, ਉਹਨਾਂ ਦਾ ਮੁਬਾਰਕ ਜੋ ਕਰਦੇ ਆ, ਪਰ ਜੋ ਗੁਰੂ ਸਾਹਿਬ ਜੀ ਸਮਝਾਉਣਾ ਚਾਹੁੰਦੇ ਆ, ਹੁਣ ਉਹ ਪਰਦਾ ਕੀਤਾ ਹੋਇਆ ਤੇ ਬੰਦੇ ਜਾਂਦੇ ਆ, ਮੱਥਾ ਟੇਕਦੇ ਆ, ਬਾਹਰ ਆ ਜਾਂਦੇ ਆ, ਮੱਥਾ ਟੇਕਦੇ, ਚੜ੍ਹਾਵਾ ਚੜ੍ਹਾਉਂਦੇ, ਬਾਹਰ ਆ ਜਾਂਦੇ ਆ। ਤੇ ਪੰਡਤ ਬਾਰ-ਬਾਰ ਦੇਖ ਰਿਹਾ ਵੀ ਦੋ ਬੰਦੇ ਬਾਹਰ ਖੜ੍ਹੇ, ਅੰਦਰ ਨਹੀਂ ਆ ਰਹੇ। ਮਰਦਾਨਾ ਸਾਹਿਬ ਜੀ ਨਾਲ ਪੰਡਤ ਨੇ ਜਾ ਕੇ ਆਖਿਆ, ਆਓ ਤੁਸੀਂ ਵੀ ਦਰਸ਼ਨ ਕਰ ਲਓ। ਗੁਰੂ ਸਾਹਿਬ ਕਹਿੰਦੇ ਦਰਸ਼ਨ ਤਾਂ ਕਰਾਂਗੇ, ਪਰ ਪਹਿਲਾਂ ਵਿਚਾਰ ਕਰਾਂਗੇ।
ਉਹ ਅੰਦਰੋਂ ਹਿੱਲ ਗਿਆ ਵੀ ਪਹਿਲਾ ਬੰਦਾ ਕੋਈ ਆਇਆ ਵੀ ਵਿਚਾਰ ਕਰਨੀ ਹੈ, ਵੀ ਵਿਚਾਰ ਕਰਨੀ ਹੈ। ਤੇ ਸਮਝ ਗਿਆ ਵੀ ਜਦੋਂ ਦੁਪਹਿਰੇ ਵਿਹਲਾ ਜਿਹਾ ਹੋਇਆ ਨਾ, ਫਿਰ ਉਹਨੇ ਆਵਾਜ਼ ਮਾਰੀ ਸੀ। ਫਿਰ ਗੁਰੂ ਸਾਹਿਬ ਨੇ ਪੁੱਛਿਆ ਸੀ ਵੀ ਤੂੰ ਤਾਂ ਇੱਕ ਪੱਥਰ ਨੂੰ ਓੰਕਾਰ ਕਹੀ ਜਾਂਦਾ, ਵੀ ਮੈਂ ਤੈਨੂੰ ਦੱਸਦਾ ਓੰਕਾਰ ਕੌਣ ਹੈ। ਓੰਕਾਰ ਬ੍ਰਹਮਾ ਉਤਪਤ ਓੰਕਾਰ ਜਿਨ ਕੀਓ ਚਿੱਤ। ਇਹ ਸਾਡੀ ਅਗਿਆਨਤਾ ਸਾਧ ਸੰਗਤ ਜੀ। ਮੈਂ ਥੋੜ੍ਹੇ ਦਿਨ ਪਹਿਲਾਂ ਗਿਆ ਸੀ ਓੰਕਾਰੇਸ਼ਵਰ, ਉੱਥੇ ਦਾ ਜਿਹੜਾ ਗ੍ਰੰਥੀ ਸਿੰਘ ਹੈ ਉਹ ਦੱਸ ਰਿਹਾ ਸੀ, ਕਹਿੰਦਾ ਇੱਦਾਂ ਦੇ ਲੋਕ ਆਉਂਦੇ ਆ ਸਿੱਖ, ਇੰਦੌਰ ਤੋਂ ਬਹੁਤ ਆਉਂਦੇ ਆ, ਜਿਹੜੇ ਗੁਰਦੁਆਰੇ ਮੱਥਾ ਨਹੀਂ ਟੇਕਣਗੇ, ਉੱਥੇ ਲਾਈਨ ਲਾ ਕੇ 2-2 ਘੰਟੇ ਉੱਥੇ ਮੰਦਰ 'ਚ ਮੱਥਾ ਟੇਕਦੇ। ਕਿਉਂਕਿ ਉਸ ਵਿਚਾਰ ਨੂੰ ਅਸੀਂ, ਗੁਰੂ ਨਾਨਕ ਸਾਹਿਬ ਨੇ ਜੋ ਵਿਚਾਰ ਦਿੱਤੇ ਉਹਨੂੰ ਸਮਝਣ ਦਾ ਯਤਨ ਹੀ ਨਹੀਂ ਕੀਤਾ। ਔਰ ਚੰਗੇ ਚੰਗੇ ਕਹਿੰਦਾ ਲੋਕ ਆਉਂਦੇ ਆ। ਤੇ ਹੁਣ ਜਦੋਂ ਭਗਤ ਧੰਨੇ ਨੇ ਆਖਿਆ, ਧੰਨਾ ਕਰਦਾ ਜੋਦੜੀ ਮੈਂ ਵੀ ਦੇ ਇੱਕ ਜੇ ਤੁਧ ਭਾਵੇ, ਉਹਨੂੰ ਤਾਂ ਭਾਉਂਦਾ ਹੀ ਨਹੀਂ ਨਾ। ਕਹਿੰਦਾ ਮੈਨੂੰ ਇੱਕ ਦੀ ਵਿਚਾਰ ਦੇ। ਤਾਂ ਉਹਨੇ ਕੀ ਕੀਤਾ ਭਗਤ ਭਾਈ ਗੁਰਦਾਸ ਜੀ ਕਹਿੰਦੇ, ਪੱਥਰ ਇੱਕ ਲਪੇਟ ਕਰ ਧੰਨੇ ਨੂੰ ਗੈਲ ਛਡਾਵੇ। ਗੈਲ ਦਾ ਅਰਥ ਕੀ ਹੈ? ਆਪਣਾ ਖਹਿੜਾ ਛਡਾ ਲਿਆ, ਜਾਂ ਆਪਾਂ ਕਹਿ ਦਈਏ ਆਪਣਾ ਪਿੱਛਾ ਛਡਾ ਲਿਆ। ਆਪਾਂ ਕਿਉਂ ਬੱਚੇ ਨੂੰ ਪਿੱਛਾ ਛਡਾਉਣਾ ਹੁੰਦਾ ਨਾ ਵੀ ਆ ਲੈ ਕੇ ਬੱਚਾ ਤੂੰ ਖੇਡੀ ਜਾ। ਉਹਨੇ ਇੱਕ ਪੱਥਰ ਲਪੇਟ ਕੇ ਨਾ ਦੇ ਦਿੱਤਾ, ਆਪਣਾ ਪਿੱਛਾ ਛਡਾ ਲਿਆ। ਮਤਲਬ ਉਹਨੂੰ ਜੋੜਨਾ ਨਹੀਂ ਚਾਹ ਰਿਹਾ ਰੱਬ ਦੇ ਨਾਲ। ਤੇ ਧੰਨਾ ਜੀ ਕੀ ਕਹਿ ਰਹੇ ਆ ਹੁਣ? ਪਿੱਛਾ ਛਡਾਉਣਾ ਮਤਲਬ ਅੰਦਰੋਂ ਉਹ ਵੀ ਖੁਸ਼ ਨਹੀਂ ਆ ਤੇ ਉਧਰ ਧੰਨਾ ਜੀ ਵੀ ਖੁਸ਼ ਨਹੀਂ ਆ। ਉਹ ਤਾਂ ਕਹਿੰਦੇ ਮੈਨੂੰ ਇੱਕ ਦੀ ਵਿਚਾਰ ਦੇ, ਉਹਦਾ ਵੀ ਨਹੀਂ ਗੈਲ ਛੁਡਾ ਰਿਹਾ। ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛਡਾਵੇ, ਠਾਕਰ ਨੂੰ ਨਿਵਾਲ ਕੇ ਸ਼ਾਹ ਰੋਟੀ ਲੈ ਭੋਗ ਚੜਾਵੇ। ਆ ਬੜੇ ਸੋਹਣੇ ਅਰਥ ਕੀਤੇ ਸ਼ਾਹ ਦੇ ਲੱਸੀ, ਕੱਚੀ ਲੱਸੀ ਜੀ ਉਹਨੂੰ ਚੜਾਉਂਦਾ ਹੈ। ਉਹ ਪੰਡਤ ਨੇ ਆਪਣਾ ਕੰਮ ਸ਼ੁਰੂ ਕਰ ਲਿਆ। ਹੱਥ ਜੋੜ ਮਿੰਨਤਾਂ ਕਰੇ, ਪੈਰੀ ਪੈ ਪੈ ਬਹੁਤ ਮਨਾਵੇ। ਹੁਣ ਕਿਹਦੇ ਪੈਰੀ ਪੈਣਾ? ਜੇ ਸਾਡੇ ਭਗਤ ਧੰਨੇ ਨੂੰ ਪੈਰੀ ਪਾ ਦਿਓ, ਪੈਰੀ ਪੱਥਰ ਦੇ ਕਿਹੜੇ ਪੈਰ ਹੁੰਦੇ ਆ? ਪੱਥਰ ਦੇ ਪੈਰ ਥੋੜ੍ਹੇ ਹੁੰਦੇ ਆ। ਹੁਣ ਕੀ ਹੋ ਰਿਹਾ ਹੈ, ਧੰਨਾ ਇਸ ਗੱਲ ਤੇ ਅੜਿਆ ਹੋਇਆ ਕਿ ਮੈਨੂੰ ਰੱਬ ਦੀ ਵਿਚਾਰ ਦੱਸ, ਮੈਂ ਤੇਰੇ ਨਾਲ ਵਿਚਾਰ ਕਰਨੀ ਚਾਹੁੰਦਾ। ਤੇ ਉਹ ਨਾਰਾਜ਼ ਜਿਹਾ ਹੋ ਕੇ ਬਹਿ ਗਿਆ ਧੰਨਾ। ਤੇ ਪੰਡਤ ਉਹਨੂੰ ਹੱਥ ਜੋੜਦਾ ਵੀ ਪਹਿਲਾਂ ਤਾਂ ਗੈਲ ਛਡਾ ਰਿਹਾ ਨਾ ਵੀ ਪੰਡਤ ਧੰਨੇ ਨੂੰ ਪੱਥਰ ਪੱਥਰ ਦੇ ਕੇ, ਹੁਣ ਹੱਥ ਜੋੜ ਮਿੰਨਤਾਂ ਕਰੇ, ਪੈਰੀ ਪੈ ਪੈ ਬਹੁਤ ਮਨਾਵੇ। ਤੇ ਫਿਰ ਧੰਨੇ ਨੂੰ ਕਹਿੰਦਾ, ਹਾਂ ਵੀ ਮੂੰਹ ਨਾ ਜਠਾਲਸਾ, ਤੂੰ ਰੁੱਠਾ ਮੈਂ ਕਹਿ ਨਾ ਸਖਾਵੇ। ਪੱਥਰ ਨੇ ਥੋੜ੍ਹੇ ਰੁੱਠਣਾ।
ਵੀ ਮੈਂ ਵੀ ਮੂੰਹ ਨਹੀਂ ਜੂਠਾ ਕਰਨਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਨਾ। ਉਹ ਚੰਗੇ ਸਮੇਂ ਹੁੰਦੇ ਸੀ। ਕਹਿੰਦੇ ਹਉ ਵੀ ਮੂੰਹ ਨਾ ਜੁਠਾਲਸਾਂ, ਤੂੰ ਰੁੱਠਾ ਮੈਂ ਕਹਿ ਨਾ ਸਖਾਵੇ, ਗੁਸਾਈ ਪ੍ਰਤੱਖ ਹੋਏ ਰੋਟੀ ਖਾਏ ਸ਼ਹਿ ਮੂੰਹ ਲਾਵੇ। ਕਹਿਣ ਲੱਗੇ ਤੂੰ ਕਾਹਦੇ ਇਹਨੂੰ ਖਿਲਾ ਰਿਹਾ, ਪੱਥਰ ਨੇ ਥੋੜ੍ਹੇ ਰੋਟੀ ਖਾਣੀ ਹੈ ਤੇ ਨਾ ਲੱਸੀ ਪੀਣੀ ਹੈ। ਕਿਸੇ ਬੱਚੇ ਨੂੰ ਪੁੱਛ ਲਓ, ਪੱਥਰ ਖਾਏਗਾ ਰੋਟੀ, ਲੱਸੀ ਪੀਏਗਾ? ਤੂੰ ਕਿਸੇ ਗਰੀਬ ਨੂੰ ਖਿਲਾ ਦੇ, ਪੰਡਤ ਨੂੰ ਕਹਿ ਰਹੇ ਤੂੰ ਕਿਸੇ ਗਰੀਬ ਨੂੰ ਖਿਲਾ ਦੇਂਗਾ ਨਾ ਤੇ ਰੱਬ ਨੂੰ ਖਿਲਾਈ ਜਾਏਗੀ। ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਸਤਿਗੁਰ ਨੇ ਆਖਿਆ ਵੀ ਕਿਸੇ ਗਰੀਬ ਨੂੰ ਭੋਜਨ ਛਕਾਤਾ, ਸਮਝੋ ਰੱਬ ਨੂੰ ਛਕਾਤਾ। ਭੋਲਾ ਭਾਉ ਗੋਬਿੰਦ ਮਿਲਾਵੇ, ਉਹ ਚਲਾਕੀਆਂ ਨਾਲ ਨਹੀਂ ਮਿਲਦਾ, ਉਹ ਚਲਾਕੀਆਂ ਨਾਲ ਨਹੀਂ ਮਿਲਦਾ। ਕਿੱਦਾਂ ਮਿਲਦਾ? ਭੋਲਾ ਭਾਉ ਗੋਬਿੰਦ ਮਿਲਾਵੇ। ਭੋਲਾ ਭਾਉ ਜਿਹੜਾ ਸਾਡਾ ਅੰਦਰ ਦੀ ਭਾਵਨਾ ਜਿਹੜੀ ਹੈ ਉਹ ਸਾਨੂੰ ਰੱਬ ਦੇ ਨਾਲ ਮਿਲਾਉਂਦੀ ਹੈ। ਤੇ ਕਿਸੇ ਪੱਥਰ ਦੇ ਵਿੱਚੋਂ ਰੱਬ ਨਹੀਂ ਪ੍ਰਾਪਤ ਕੀਤਾ ਭਗਤ ਧੰਨੇ ਨੇ। ਸ਼ਬਦ ਦੇ ਵਿੱਚ ਗੁਰੂ ਸਾਹਿਬ ਜੀ ਤਿੰਨ ਸ਼ਬਦ ਹੈ, ਦੋ ਆਸਾ ਰਾਗ ਦੇ ਵਿੱਚ, ਇੱਕ ਧਨਾਸਰੀ ਰਾਗ ਵਿੱਚ। ਇੱਕ ਸ਼ਬਦ ਗੁਰੂ ਅਰਜਨ ਸਾਹਿਬ ਜੀ ਦਾ, ਉਹਨਾਂ ਨੂੰ ਸਰੋਪੇ ਦੇ ਤੌਰ ਤੇ ਦਿੱਤਾ ਜਾਂ ਇਸ ਗੱਲ ਨੂੰ ਸਤਿਗੁਰ ਨੇ ਸਪਸ਼ਟ ਕਰਨ ਵਾਸਤੇ ਦਿੱਤਾ। ਸ਼ਬਦ ਆਉਂਦਾ ਹੈ, ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ, ਆਢ ਦਾਮ ਕੋ ਛੀਪਰੋ ਹੋਇਓ ਲਖੀਨਾ। ਬੁਨਣਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢਵੰਦਾ ਢੋਰ ਨੀਚ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਦਰਸ਼ਨ ਪਾਇਆ। ਸੈਣ ਨਾਈ ਬੁੱਤ ਕਾਰੀਆਂ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗੁਣਿਆ। ਇਹ ਬਿਧ ਸੁਣ ਕੇ, ਕਿਹੜੀ ਵਿਧੀ? ਜੋ ਨਾਮਦੇਵ ਜੀ ਨੇ ਕਮਾਈ ਹੈ, ਜੋ ਕਬੀਰ ਸਾਹਿਬ ਨੇ ਕਮਾਈ ਹੈ, ਜੋ ਸੈਣ ਜੀ ਨੇ ਕਮਾਈ, ਰਵਿਦਾਸ ਜੀ ਨੇ ਕਮਾਈ ਹੈ, ਭਗਤੀ ਕੀਤੀ ਆ। ਆ ਪੜ੍ਹਦੇ ਹੋ ਨਾ ਸ਼ਬਦ, ਗੋਪਾਲ ਤੇਰਾ ਆਰਤਾ। ਹੁਣ ਵੱਖਰੀ ਗੱਲ ਹੈ, ਅਸੀਂ ਸਮਝਣ ਵਾਸਤੇ ਤਿਆਰ ਨਹੀਂ ਆ ਵੀ ਜੋ ਸਤਿਗੁਰੂ ਸਮਝਾਉਂਦੇ ਆ। ਅੱਗੋਂ ਲੋਕਾਂ ਨੇ ਨਾ ਗੁਰਦੁਆਰਿਆਂ ਦੀਆਂ ਸਟੇਜਾਂ ਤੇ ਬੋਲ ਦਿੰਦੇ ਆ, ਲਓ ਜੀ ਇਹ ਆਰਤਾ ਕਿਉਂ ਲਿਖਿਆ? ਕਹਿਣ ਲੱਗੇ ਜੀ ਗੁਰੂ ਸਾਹਿਬ ਨੇ ਆਰਤੀ ਕੀਤੀ, ਉਹ ਜੱਟ ਸੀ, ਇਸ ਕਰਕੇ ਉਹਨੇ ਆਰਤਾ ਕੀਤਾ। ਤੇ ਆਰਤੇ ਦਾ ਅਰਥ ਕੀ ਹੈ? ਸੰਸਕ੍ਰਿਤ ਦਾ ਸ਼ਬਦ ਹੈ ਆਰਤ, ਮਤਲਬ ਮੰਗਤਾ। ਉਹਨੂੰ ਆਰਤੀ ਦੇ ਸ਼ਬਦ ਨਾਲ ਜੋੜਤਾ, ਉਹਦਾ ਕੋਈ ਵੀ ਸੰਬੰਧ ਆਰਤੀ ਦੇ ਸ਼ਬਦ ਨਾਲ, ਇੱਕੋ ਹੀ ਸ਼ਬਦ ਹੈ ਆਰਤੀ ਦਾ ਬਾਣੀ ਦੇ ਵਿੱਚ, ਤੋ ਸ਼ਬਦ ਜੋੜ ਕੇ ਆਰਤੀ ਬਣ ਗਈ। ਤੇ ਗੁਰੂ ਸਾਹਿਬ ਤਾਂ ਉਹਦੇ ਵਿੱਚ ਖੰਡਨ ਕਰ ਰਹੇ ਆ, ਕਹਿੰਦੇ ਗੋਪਾਲ ਤੇਰਾ ਆਰਤਾ। ਹੁਣ ਭਗਤ ਇਹ ਨਹੀਂ ਕਹਿੰਦਾ ਵੀ ਪੱਥਰ ਪੂਜ ਕੇ, ਕਹਿੰਦੇ ਜੋ ਜਨ ਤੁਮਰੀ ਭਗਤ ਕਰ, ਪਈ ਨਹੀਂ ਗਿਆ ਪੱਥਰ ਪੂਜ ਕੇ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਹਾਂ, ਉਹਦੇ ਕੋਲ ਜੋ ਮਰਜ਼ੀ ਮੰਗ ਲਓ, ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ, ਪਨੀਆ ਸਾਧਨ ਨੀਕਾ, ਅਨਾਜ ਮੰਗੋ ਸਤ ਸੀਕਾ, ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੇਹਣ ਚੰਗੀ, ਜਨ ਧੰਨਾ ਲੇਵੇ ਮੰਗੀ। ਉਹ ਕੀ ਨਹੀਂ ਦਿੰਦਾ? ਸਭ ਕੁਝ ਆਪਾਂ ਉਹਦੇ ਕੋਲੋਂ ਮੰਗਣੇ ਆ ਨਾ, ਪੱਥਰ ਦੇ ਕੋਲੋਂ ਥੋੜ੍ਹੇ ਮਿਲਣਾ। ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਘਾਲ ਅਜਾਈ ਜਾਏ, ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਈ ਸੇਵ। ਕਿਹੜੀ ਵਿਧੀ ਨਾਲ ਮਿਲਿਆ? ਕਹਿੰਦੇ ਜਿਹੜੀ ਵਿਧੀ ਨਾਮਦੇਵ ਜੀ ਨੇ ਕੀਤੀ ਆ, ਕਬੀਰ ਸਾਹਿਬ ਨੇ ਕੀਤੀ, ਸੈਣ ਜੀ ਨੇ ਕੀਤੀ, ਰਵਿਦਾਸ ਜੀ ਨੇ ਕੀਤੀ। ਇਹ ਬਿਧ ਸੁਣ ਕੇ ਜਾਟਰੋ, ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵਡਭਾਗਾ। ਉਹਨਾਂ ਨੇ ਪ੍ਰਾਪਤ ਕੀਤਾ, ਪਰ ਬਦਕਿਸਮਤੀ ਸਾਡੀ ਕੌਮ ਦੀ, ਲੋਕਾਂ ਨੇ ਫਿਲਮਾਂ ਬਣਾ ਦਿੱਤੀਆਂ, ਧੰਨਾ ਜੱਟ ਪੰਜਾਬੀ ਫਿਲਮ ਬਣੀ ਹੋਈ ਹੈ। ਕਹਾਣੀਆਂ ਇਦਾਂ ਦੀਆਂ ਘੜਤੀਆਂ, ਮੈਂ ਕਹਿੰਦਾ 100 ਦੇ ਵਿੱਚੋਂ ਤੁਸੀਂ ਆ ਸਰਚ ਕਰਕੇ ਦੇਖੋ ਗੂਗਲ ਦੇ ਉੱਪਰ, 100 ਲੋਕਾਂ ਦੀ ਤੁਹਾਨੂੰ ਕਹਾਣੀਆਂ ਇਹੀ ਕਹਾਣੀ ਨੂੰ ਪ੍ਰਮੁੱਖ ਰੱਖਣਗੇ। ਸਿਰਫ ਦੋ ਚਾਰ ਬੰਦਿਆਂ ਨੇ ਇਸ ਗੱਲ ਨੂੰ ਪ੍ਰਮੁੱਖਤਾ ਦੇ ਨਾਲ ਚੁੱਕਿਆ। ਉਹਦੇ ਵਿੱਚ ਪ੍ਰਿੰਸੀਪਲ ਸੁਖਵਿੰਦਰ ਸਿੰਘ ਜੀ, ਗੁਰਮਤਿ ਗਿਆਨ ਮਿਸ਼ਨਰੀ ਕਾਲਜ, ਉਹਨਾਂ ਨੇ ਕਿਤਾਬ ਵੀ ਛਪੀ ਹੈ। ਗਿਆਨੀ ਸਰਬਜੀਤ ਸਿੰਘ ਜੀ ਧੁੰਦਾ, ਉਹਨਾਂ ਨੇ ਵੀ ਇਸ ਪੌੜੀ ਦੇ ਅਰਥ ਬੜੇ ਸੁਚੱਜੇ ਢੰਗ ਨਾਲ ਕੀਤੇ, ਕਿਉਂਕਿ ਸਾਨੂੰ ਸਮਝਣ ਦੀ ਜ਼ਰੂਰਤ ਹੈ। ਨਹੀਂ ਤਾਂ ਦਰਬਾਰ ਸਾਹਿਬ ਵੀ ਪੜ੍ਹਿਆ ਜਾ ਰਿਹਾ, ਹੱਥ ਜੋੜ ਮਿੰਨਤਾਂ ਕਰੇ, ਮਤਲਬ ਉਹਨੂੰ ਪੱਥਰ ਦੇ ਸਾਹਮਣੇ ਬਿਠਾਇਆ ਜਾ ਰਿਹਾ, ਅਰਥ ਨਹੀਂ ਕੀਤੇ ਜਾ ਰਹੇ। ਲੋਕ ਤਾਂ ਸਮਝਦੇ ਆ ਨਾ, ਜਿਹੜਾ ਨਹੀਂ ਸਮਝਦੇ ਕਹਿੰਦੇ ਲਓ ਜੀ ਰੱਬ ਧੰਨੇ ਨੇ ਪੱਥਰ ਦੇ ਵਿੱਚੋਂ ਪ੍ਰਾਪਤ ਕੀਤਾ। ਤੋ ਤਾਂ ਗੁਰਮਤਿ ਦੇ ਧਾਰਨੀ ਸਨ ਤੇ ਗੁਰਬਾਣੀ ਉਹਨਾਂ ਦੀ ਦਰਜ ਹੈ ਬਾਣੀ ਦੇ ਵਿੱਚ, ਜਿਨ੍ਹਾਂ ਨੇ ਇੱਕ ਦੀ ਗੱਲ ਕੀਤੀ ਹੈ, ਜਿਹਨੇ ਵਹਿਮ ਭਰਮਾਂ ਤੋਂ, ਇਸ ਕਰਮ ਕਾਂਡਾਂ ਤੋਂ ਉੱਪਰ ਉੱਠ ਕੇ ਗੱਲ ਕੀਤੀ ਹੈ। ਤੁਸੀਂ ਦੇ ਬਾਣੀ ਪੜ੍ਹਦੇ, ਸਹਿਜ ਪਾਠ ਕਰਦੇ ਹੋ, ਜੋ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਦੀ ਬਾਣੀ ਦੇ ਵਿੱਚ ਹੈ, ਉਹੀ ਵਿਚਾਰਧਾਰਾ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਗੁਰੂ ਅਰਜਨ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ, ਉਹੀ ਵਿਚਾਰਧਾਰਾ ਭਗਤਾਂ ਦੀ ਬਾਣੀ ਵਿੱਚ ਹੈ, ਉਹੀ ਵਿਚਾਰਧਾਰਾ ਭੱਟ ਦੇ ਰਹੇ ਆ, ਉਹੀ ਸਿੱਖਾਂ ਦੀ ਵਿਚਾਰਧਾਰਾ। 35 ਮਹਾਂਪੁਰਸ਼ਾਂ ਦੀ ਗੱਲ ਇੱਕੋ ਹੀ ਆ, ਵਿਰੋਧਾਭਾਸ ਨਹੀਂ ਉਹਦੇ ਵਿੱਚ ਵੀ ਇੱਕ ਪੱਥਰ ਪੂਜ ਰਿਹਾ, ਇੱਕ ਕਹਿੰਦਾ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਤੇ ਕਿੱਦਾਂ ਹੋ ਸਕਦਾ ਹੈ? ਤੇ ਕਹਿੰਦਾ ਏਕੇ ਪਾਥਰ ਕੀਚੇ ਪਾਉ, ਵੱਖਰੀ ਗੱਲ ਹੈ। ਹੁਣ ਭਗਤ ਨਾਮਦੇਵ ਇਸ ਗੱਲ ਨੂੰ ਕਹਿ ਰਿਹਾ ਵੀ ਏਕੇ ਪਾਥਰ ਕੀਚੇ ਪਾਉ। ਪੰਜਾਬ ਦੇ ਵਿੱਚ ਗੁਰਦਾਸਪੁਰ ਦੇ ਕੋਲ ਘੁਮਾਣ ਪਿੰਡ ਹੈ, ਜਿੱਥੇ ਉਹਨਾਂ ਦਾ ਆਖਰੀ ਸਮਾਂ ਬਤੀਤ ਹੋਇਆ ਭਗਤ ਨਾਮਦੇਵ ਜੀ ਦਾ। ਉੱਥੇ ਹੁਣ ਕੀ ਕੀਤਾ ਉਹਨਾਂ ਨੇ? ਭਗਤ ਨਾਮਦੇਵ ਦੀ ਬਾਹਰ ਮੂਰਤੀ ਰੱਖਤੀ, ਅੰਦਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਭਗਤ ਨਾਮਦੇਵ ਦੇ ਸ਼ਬਦ ਪੜ੍ਹੀ ਜਾਂਦੇ। ਕਿੱਡੀ ਵੱਡੀ ਅਗਿਆਨਤਾ ਸਾਡੇ ਜੀਵਨ ਦੇ ਵਿੱਚ ਕਿ ਅਸੀਂ ਬਾਣੀ ਨੂੰ ਛੱਡ ਦਿੱਤਾ। ਮੈਂ ਅੱਜ ਇੱਕ ਪੜ੍ਹ ਰਿਹਾ ਸੀ, ਬੜੀ ਸੋਹਣੀ ਉਦਾਹਰਨ ਭਗਤ ਧੰਨਾ ਜੀ ਦੇ ਜੀਵਨ ਵਿੱਚ। ਇੱਕ ਨਾ ਮੁਸਲਮਾਨ ਫਕੀਰ ਮਿਲਿਆ, ਤੇ ਉਹਨੇ ਇੱਕ ਸਵਾਲ ਕੀਤਾ, ਭਗਤ ਧੰਨੇ ਨੇ ਫਕੀਰ ਨੂੰ ਸਵਾਲ ਕੀਤਾ ਵੀ ਜਦੋਂ ਰੱਬ ਦਿੰਦਾ ਹੈ ਤੇ ਤੁਸੀਂ ਕੀ ਕਰਦੇ ਹੋ, ਜਦੋਂ ਰੱਬ ਨਹੀਂ ਦਿੰਦਾ ਤੇ ਤੁਸੀਂ ਕੀ ਕਰਦੇ ਹੋ? ਤੇ ਉਸ ਫਕੀਰ ਨੇ ਆਖਿਆ ਵੀ ਜਦੋਂ ਰੱਬ ਦੇ ਦਿੰਦਾ ਹੈ, ਸਾਨੂੰ ਖਾਣ ਵਾਸਤੇ ਦਿੰਦਾ ਹੈ, ਅਸੀਂ ਸ਼ੁਕਰਾਨਾ ਕਰਦੇ ਹਾਂ। ਜਦੋਂ ਰੱਬ ਨਹੀਂ ਦਿੰਦਾ ਤੇ ਅਸੀਂ ਉਦੋਂ ਸਬਰ ਕਰਦੇ ਹਾਂ। ਤੇ ਧੰਨਾ ਜੀ ਨੇ ਫਿਰ ਸਵਾਲ ਕੀਤਾ, ਕਹਿਣ ਲੱਗੇ ਇਹ ਕੰਮ ਤਾਂ ਗਲੀ ਦਾ ਕੁੱਤਾ ਵੀ ਕਰ ਲੈਂਦਾ। ਜੇ ਰੋਟੀ ਪਾ ਦਿਓ ਤੇ ਪੂੰਛ ਹਿਲਾ ਦੇਗਾ, ਮਤਲਬ ਸ਼ੁਕਰਾਨਾ ਕਰ ਰਿਹਾ, ਨਹੀਂ ਪਾਓਗੇ ਤਾਂ ਵੀ ਬੈਠਾ ਹੀ ਯਾਰ, ਸਬਰ ਕਰ ਲੈਂਦੇ, ਤਾਂ ਕੁੱਤਾ ਵੀ ਕਰ ਲੈਂਦਾ। ਤੇ ਉਹ ਫਕੀਰ ਨੇ ਧੰਨਾ ਜੀ ਨੂੰ ਸਵਾਲ ਕੀਤਾ, ਕਹਿੰਦੇ ਤੁਸੀਂ ਕੀ ਕਰਦੇ ਹੋ? ਕਹਿੰਦੇ ਦੇਖੋ, ਜੇ ਮਿਲ ਜਾਏ ਤੇ ਅਸੀਂ ਵੰਡ ਕੇ ਛਕਦੇ ਹਾਂ, ਜੇ ਨਹੀਂ ਮਿਲਦਾ ਤੇ ਅਸੀਂ ਫਿਰ ਅਰਦਾਸ ਕਰਦੇ ਹਾਂ। ਜੇ ਮਿਲ ਜਾਏ ਤੇ ਅਸੀਂ ਵੰਡ ਕੇ ਖਾਂਦੇ ਹਾਂ, ਜੇ ਨਹੀਂ ਮਿਲਦਾ ਫਿਰ ਅਸੀਂ ਅਰਦਾਸ ਕਰਦੇ ਹਾਂ। ਤੇ ਕਿੱਡੀ ਵੱਡੀ ਸ਼ਖਸੀਅਤ ਹੈ, ਧੰਨੇ ਧੰਨ ਪਾਇਆ ਧਰਨੀ ਧਰ, ਉਹਨੇ ਭਗਤੀ ਕਰਕੇ ਪਰਮਾਤਮਾ ਪ੍ਰਾਪਤ ਕੀਤਾ। ਤੇ ਉਹ ਅਕਾਲ ਪੁਰਖ ਪਰਮੇਸ਼ਰ, ਉਹਦੇ ਭਗਤ ਜਿਹੜੇ ਆ ਤੁਸੀਂ ਆਨੰਦ ਸਾਹਿਬ ਦੇ ਵਿੱਚ ਪੜ੍ਹਦੇ ਹੋ, ਭਗਤਾਂ ਕੀ ਚਾਲ ਨਿਰਾਲੀ। ਇਹ ਨਹੀਂ ਕਿ ਔਖਾ ਹੋ ਕੇ ਤੁਰਦੇ ਆ ਵੀ ਬਾਹਾਂ ਜਿਹੀਆਂ ਇੱਦਾਂ ਆਕੜ ਕੇ, ਮਤਲਬ ਉਹਨਾਂ ਦੇ ਜੀਵਨ ਦੀ ਜਿਹੜੀ ਚਾਲ ਹੈ, ਉਹਨਾਂ ਦੀ ਜੀਵਨ ਦੀ ਸ਼ੈਲੀ ਜਿਹੜੀ ਹੈ, ਜੀਵਨ ਦਾ ਢੰਗ ਜਿਹੜਾ ਹੈ, ਉਹ ਦੁਨੀਆ ਤੋਂ ਨਿਰਾਲਾ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ, ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਬਾਸਨਾ ਸਮਾਣੀ, ਕਹੇ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਉਹਨਾਂ ਦੀ ਚਾਲ, ਉਹਨਾਂ ਦੇ ਜੀਵਨ ਤੋਂ ਸਾਨੂੰ ਜਦੋਂ ਸੇਧ ਮਿਲਦੀ ਹੈ, ਤੇ ਅਫਸੋਸ ਤਾਂ ਇਹ ਹੁੰਦਾ ਨਾ, ਜੋ ਦੂਸਰੇ ਬੰਦੇ ਕੋਈ ਕਰਦੇ, ਸਾਡੇ ਕੌਮ ਦੇ ਲੋਕ ਕਰਦੇ, ਸਾਡੇ ਪ੍ਰਚਾਰਕ, ਸਾਡੇ ਕਥਾਵਾਚਕ ਜਾਂ ਕੀਰਤਨ ਕਰਨ ਵਾਲੇ ਜਿਹੜੇ ਵਿਆਖਿਆ ਕਰਦੇ ਨਾਲ ਉਹ ਕੰਮ ਕਰਦੇ, ਸਿੱਖ ਸਟੇਜਾਂ 'ਤੇ ਬੋਲਿਆ ਜਾਂਦਾ ਕਿ ਪੱਥਰ ਦੇ ਵਿੱਚੋਂ ਰੱਬ, ਤੇ ਉਦੋਂ ਅਫਸੋਸ ਹੁੰਦਾ, ਦੁੱਖ ਹੁੰਦਾ ਵੀ ਅਸੀਂ ਕਿੱਥੇ ਖੜ੍ਹੇ ਹਾਂ, ਵੀ ਉਹਨਾਂ ਦੀ ਵਿਚਾਰਧਾਰਾ ਇਹ ਨਹੀਂ ਕਿ ਅਲੱਗ ਹੈ, ਇੱਕ ਸ਼ਬਦ ਵਿੱਚ ਇੱਕ ਕਹਿ ਰਹੇ ਆ, ਕਹਿ ਰਹੇ ਆ, ਬਾਣੀ ਦੇ ਵਿੱਚ ਤਾਂ ਕਿਤੇ ਨਹੀਂ ਹੈ। ਤੇ ਸਤਿਗੁਰੂ ਨੇ ਸਾਨੂੰ ਇਹ ਸੂਝ ਦਿੱਤੀ ਹੈ, ਸਾਨੂੰ ਇਹ ਸਮਝ ਦਿੱਤੀ ਹੈ ਕਿ ਗੁਰੂ ਪਰਮੇਸ਼ਰ ਜਿਹੜਾ ਹੈ, ਅਕਲੀ ਸਾਹਿਬ ਸੇਵੀ, ਅਕਲੀ ਪਾਈਏ ਮਾਣ, ਅਕਲੀ ਪੜ੍ਹ ਕੇ ਬੁੱਝੀ, ਅਕਲੀ ਕੀਚੇ ਦਾਨ। ਤੇ ਉਹ ਸਾਨੂੰ ਦਿਮਾਗ ਦਿੱਤਾ ਪਰਮੇਸ਼ਰ ਨੇ, ਸਾਨੂੰ ਬਖਸ਼ਿਸ਼ ਕੀਤੀ ਆ, ਉਹ ਮਿਲਦਾ ਭੋਲੇ ਭਾਅ ਦੇ ਨਾਲ, ਭੋਲਾ ਭਾਉ ਗੋਬਿੰਦ ਮਿਲਾਵੇ, ਚਲਾਕੀਆਂ ਦੇ ਨਾਲ ਨਹੀਂ ਮਿਲਦਾ, ਉਹ ਪਰਮੇਸ਼ਰ ਇਮਾਨਦਾਰੀ ਦੇ ਨਾਲ ਮਿਲਦਾ ਹੈ। ਪਰਮੇਸ਼ਰ ਜਿਹੜਾ ਹੈ, ਉਹਦੀ ਜਿਹੜੀ ਰਹਿਮਤ ਜਿਹੜੀ ਹੈ, ਉਹਦੇ ਮਾਰਗ ਤੇ ਚੱਲ ਕੇ ਆਪ ਗਵਾਈਏ ਤਾਂ ਸ਼ਹੁ ਪਾਈਏ ਔਰ ਕੈਸੀ ਚਤੁਰਾਈ।